ਤੇ ਪਾਕਿਸਤਾਨ ਦੀ جنگ ਵਿਚਕਾਰ ਹੁਣ ਸੀਸਫਾਇਰ ਹੋ ਗਿਆ ਜੀ ਹਾਂ ਕਈ ਦਿਨਾਂ ਤੋਂ ਟੈਨਸ਼ਨ ਦਾ ਮਾਹੌਲ ਕ੍ਰੀਏਟ ਹੋਇਆ ਹੋਇਆ ਸੀਗਾ ਚਾਹੇ ਭਾਰਤ ਚਾਹੇ ਪਾਕਿਸਤਾਨ ਇੱਕ ਦੂਜੇ ਤੇ ਤਾਬਰ ਤੋੜ ਗੋਲੀਆਂ ਸ਼ੈਲਿੰਗ ਹਮਲੇ ਰਾਕਟ ਮਿਜ਼ਾਈਲਾਂ ਜੋ ਕੁਝ ਇਹਨਾਂ ਤੋਂ ਬੰਨ ਪਾਰ ਰਿਹਾ ਸੀਗਾ ਕਰ ਰਹੇ ਸਾਂ ਜੀ ਹਾਂ ਪਹਿਲਾਂ ਤਾਂ ਸ਼ੁਰੂਤ ਵਿੱਚ ਕੋਲਡ ਵਾਰ ਸੀ ਲੇਕਿਨ ਕੋਲਡ ਵਾਰ ਕਦੋਂ ਨਾਈਟ ਸ਼ੈਲਿੰਗ ਵਿੱਚ ਤਬਦੀਲ ਹੋ ਗਈ ਕਦੋਂ ਰਾਕਟ ਕਦੋਂ ਮਿਜ਼ਾਈਲਾਂ ਕਦੋਂ S400 ਦੇ ਇਸਤੇਮਾਲ ਕਰਨਾ ਪੈ ਗਿਆ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਭਾਰਤ ਪਾਕਿਸਤਾਨ ਦੋਨੋਂ ਦੇਸ਼ਾਂ ਵਿੱਚ ਘਰ ਇੱਕ ਟੈਨਸ਼ਨ ਦਾ ਇੱਕ ਮਾਹੌਲ ਕਰੀਏਟ ਹੋ ਗਿਆ ਜਿੰਨੇ ਵੀ ਵਾਸ਼ਿੰਦੇ ਦੋਨੋਂ ਮੁਲਕਾਂ ਦੇ ਜਾਂ ਜਿੰਨੇ ਵੀ ਵਸਨੀਕ ਸਿਟੀਜ਼ਨ ਨਿਵਾਸੀ ਇੱਕ ਅਲੱਗ ਜੀ ਟੈਂਸ਼ਨ ਦੇ ਵਿੱਚ ਘਾਰਸਾਨ ਚਾਹੇ جنگ ਦੋ ਦੇਸ਼ਾਂ 'ਚ ਲੱਗਦੀ ਹੈ ਇਹਨਾਂ ਦੀਆਂ ਆਰਮੀਆਂ ਇਹਨਾਂ ਵਿੱਚ ਜੰਗ ਹੁੰਦੀ ਹੈ ਡਿਫੈਂਸ ਦੀ ਜੰਗ ਹੁੰਦੀ ਹੈ ਲੇਕਿਨ ਕਿਤਨਾ ਕਿਤੇ ਪੋਲੀਟਿਕਲੀ ਦੇਖੀਏ ਜਾਂ ਕਿਤਨਾ ਕਿਤੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਸਾਈਕੋਲੋਜੀਕਲ ਇੱਕ ਦਿਮਾਗ 'ਤੇ ਅਸਰ ਪੈ ਜਾਂਦਾ ਹੈ ਬਿਜ਼ਨਸ ਟ੍ਰੇਡ ਨੌਕਰੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਇਹ ਬੈਕਫੁੱਟ ਤੇ ਆ ਜਾਂਦੀਆਂ ਨੇ ਕਈ ਤਰ੍ਹਾਂ ਦੇ ਸਟਾਪੇ ਲੱਗ ਜਾਂਦੇ ਨੇ ਲਾਕਡਾਊਨ ਵਰਗਾ ਮਾਹੌਲ ਬਣ ਜਾਂਦਾ ਹੈ ਰਾਤਾਂ ਨੂੰ ਦੇਸ਼ ਵੀਰ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ ਪੁਲਿਸ ਡਿਫੈਂਸ ਫੋਰਸਸ ਆ ਇਸ ਤਰ੍ਹਾਂ ਹੋ ਜਾਂਦੀਆਂ ਨੇ ਪਰ ਹੁਣ ਯੂ ਐਸ ਏ ਜੀ ਹਾਂ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਇੰਟਰਵਿਨ ਕਰਨ ਤੋਂ ਬਾਅਦ ਸੀਜ਼ ਫਾਇਰ ਹੋਇਆ ਪੂਰੀ ਰਾਤ ਚੱਲੀ ਦੋਨਾਂ ਦੇਸ਼ਾਂ ਦੇ ਅਧਿਕਾਰੀਆਂ ਦੀ ਗੱਲਬਾਤ ਤੋਂ ਬਾਅਦ ਡੋਨਲਡ ਟਰੰਪ ਨੇ ਵੀ ਟਵੀਟ ਕਰ ਦਿੱਤਾ ਹੈ ਕਿ ਹੁਣ ਭਾਰਤ ਤੇ ਪਾਕਿਸਤਾਨ ਨੇ ਇੱਕ ਸਮਝਦਾਰੀ ਦਾ ਸਬੂਤ ਦਿੱਤਾ ਹੈ ਇੱਕ ਇੰਟੈਲੈਕਚੁਅਲ ਟਾਕ ਹੋਈ ਹੈ ਤੇ ਕਿੰਨਾ ਕਿਤੇ ਬਹੁਤ ਹੀ ਜੋ ਇੱਕ ਚੰਗਾ ਨਿਰਣੇ ਲਿਆ ਗਿਆ ਹੈ ਹੁਣ ਭਾਰਤ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਹੋ ਗਈ ਹੈ ਤੇ ਦੋਨੋਂ ਦੇਸ਼ ਇੱਕ ਦੂਜੇ ਦੇ ਉੱਪਰ ਕੋਈ ਵੀ ਅਜੇ ਆਜਾਨ ਲੈਵਾ ਹਮਲਾ ਨਹੀਂ ਕਰਨਗੇ ਨਾ ਆਪਣੇ ਡਿਫੈਂਸ ਨੂੰ ਨਾ ਫੋਰਸਸ ਨੂੰ ਇਸਤੇਮਾਲ ਕਰਨਗੇ ਉਹਨੂੰ ਯੂਜ਼ ਕਰਨਗੇ ਕਿਉਂਕਿ ਕਿਤਨਾ ਕਿਤੇ ਇੱਕ ਮਾਹੌਲ ਖਰਾਬ ਹੋਇਆ ਪਿਆ ਸੀਗਾ ਸੋ ਹੁਣ ਉਹ ਡਰ ਦਾ ਮਾਹੌਲ ਦੂਰ ਹੋਊਗਾ ਹੁਣ ਸੀਜ਼ਫਾਇਰ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਦੇ ਬਾਰਡਰਾਂ ਤੇ ਕੋਈ ਵੀ ਗੋਲੀਬਾਰੀ ਨਹੀਂ ਹੋਊਗੀ ਸ਼ੈਲਿੰਗ ਨਹੀਂ ਹੋਊਗੀ ਨਾ ਰਾਕਟ ਮਿਜ਼ਾਈਲ ਦਾਗੇ ਜਾਣਗੇ ਤੇ ਹੁਣ ਜਿਹੜੇ ਦੋਨਾਂ ਦੇਸ਼ਾਂ ਦੇ ਨਿਵਾਸੀ ਨੇ ਸਿਟੀਜ਼ਨ ਨੇ ਇਹ ਵੀ ਆਪਸ ਦੇ ਵਿੱਚ ਇੱਕ ਸੁੱਖ ਦਾ ਸਾਹ ਲੈਣਗੇ ਇਹ ਖਾਸ ਤੌਰ ਤੇ ਟਵੀਟ ਕੀਤਾ ਹੈ ਯੂਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ